ਅੱਜ ਕੁਰਾਲੀ ਦੇ ਵਾਰਡ ਨੰਬਰ 10 ਚਨਾਲੋਂ ਦੇ ਜੋ ਖੇਤ ਨੇ, ਉਹਨਾਂ ਉੱਥੇ 3 ਕਿੱਲੇ ਦੇ ਕਰੀਬ ਜੋ ਕਣਕ ਦੀ ਫਸਲ ਹੈ, ਉਹ ਸੜ ਕੇ ਸੁਆਹ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਵੀ ਕੰਬਾਈਨ ਉਸ ਸਮੇਂ ਫਸਲ ਕੱਟਣ ਦੇ ਵਿੱਚ ਲੱਗੀ ਹੋਈ ਸੀਗੀ ਤੇ ਉੱਪਰੋਂ ਅਚਾਨਕ ਜੋ ਬਿਜਲੀ ਦੀਆਂ ਤਾਰਾਂ ਲੰਘ ਰਹੀਆਂ ਸੀਗੀਆਂ, ਉਹਨਾਂ 'ਚ ਅਚਾਨਕ ਸ਼ਾਰਟ ਸਰਕਟ ਹੋ ਜਾਣ ਦੇ ਕਾਰਨ, ਬਿਜਲੀ ਦੇ ਚੰਗਿਆੜੇ ਡਿੱਗਣ ਦੇ ਕਾਰਨ ਮਿੰਟਾਂ ਦੇ ਵਿੱਚ ਹੀ ਦੇਖਦੇ ਹੀ ਦੇਖਦੇ 3 ਕਿੱਲੇ ਦੇ ਕਰੀਬ ਪੱਕੀ ਖੜੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ, ਸੁਆਹ ਦੇ ਮਲਬੇ ਦੇ ਵਿੱਚ ਤਬਦੀਲ ਹੋ ਗਈ। ਦੇਖ ਸਕਦੇ ਹੋ ਤੁਸੀਂ ਇਹ ਹਿਰਦੇ ਵੇਦਕ ਤਸਵੀਰਾਂ, ਜੋ ਕਿਸਾਨ ਦੀ ਜੋ ਖੜੀ ਪੱਕੀ ਫਸਲ ਹੈ, ਉਹ ਸੜ ਕੇ ਸੁਆਹ ਹੋ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ, ਗੱਲ ਕਰਦੇ ਹਾਂ ਕਿਸਾਨ ਦੇ ਨਾਲ।
ਜੀ, ਬਹੁਤ ਲੰਬਾ ਪੈਣਾ।
ਇੰਦਰ ਕੁਮਾਰ ਸਨ ਆਫ ਹਰਬੰਸ ਲਾਲ, ਮੈਂ ਵਾਰਡ ਨੰਬਰ 9 ਦੇ ਰਹਿਣ ਵਾਲੇ ਹਾਂ ਅਸੀਂ।
ਤੇ ਜਿਹੜੀ ਫਸਲ ਅੱਜ ਤੁਹਾਡੀ ਅੱਗ ਲੱਗੀ ਇੱਥੇ, ਕਿੰਨੀ ਕੁ ਨੁਕਸਾਨ ਹੋਇਆ ਤੇ ਕਾਰਨ ਕੀ ਬਣਿਆ ਤੁਹਾਨੂੰ?
ਇਹ ਕਾਰਨ ਉੱਪਰ ਤਾਰਾਂ ਨਾਲ ਮਾੜੀ ਜਿਹੀ ਕੰਬਾਈਨ ਲੱਗਣ ਦੇ ਕਾਰਨ ਅੱਗ ਲੱਗੀ ਆ। ਮਾੜੀ ਜਿਹੀ ਨਾਲ ਲੱਗਦੇ ਸਾਰ ਤਾਰਾਂ ਬਹੁਤ ਨੀਵੀਆਂ, ਦੋ ਵਾਰੀ ਕੰਪਲੀਟ ਕਰ ਚੁੱਕੇ ਆ ਇਹਨਾਂ ਦੀ, ਇਹਨਾਂ ਨੇ ਕੋਈ ਗੌਰ ਨਹੀਂ ਕਰਦਾ ਬਿਜਲੀ ਵਾਲਾ।
ਤੇ ਨਾਲ ਰਿਹਾਇਸ਼ੀ ਏਰੀਆ ਵੀ?
ਨਾਲ ਰਿਹਾਇਸ਼ੀ ਏਰੀਆ ਸਾਰਾ ਇਹ, ਕੋਈ ਇਹਨਾਂ ਨੂੰ ਬਿਜਲੀ ਵਾਲਿਆਂ ਨੂੰ ਕੋਈ ਉਹ ਨਹੀਂ ਹੈਗਾ ਇਸ ਚੀਜ਼ ਦਾ।
ਤੇ ਲਗਭਗ ਕਿੰਨੇ ਕੁ ਦਾ ਆਪਣਾ ਨੁਕਸਾਨ ਹੋ ਚੁੱਕਾ, ਕਿੰਨੇ ਕੁਇੰਟਲ ਕਣਕ?
ਘੱਟ ਤੇ ਘੱਟ 30 ਕੁਇੰਟਲ ਕਣਕ ਸਾਡੇ ਖਰਾਬ ਹੋ ਗਈ, ਜਿਹੜੀ ਜਲ ਕੇ ਸੁਆਹ ਹੋ ਚੁੱਕੀ ਹੈ ਜਮਾਂ ਹੀ।
ਤੇ ਸਰਕਾਰ ਤੇ ਕੀ ਮੰਗ ਕਰਦੇ ਹੋ?
ਸਰਕਾਰ ਤੇ ਅਸੀਂ ਮੁਆਵਜ਼ਾ ਮੰਗਦੇ ਹਾਂ ਵੀ ਜੇ ਦਿਆ ਜਾਵੇ ਸਾਨੂੰ। ਹਾਂਜੀ।